ਅੱਲਾ ਯੱਲਾ ਆਖਾਂਗਾ ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੁਲਾਗਾ ਮੈਂ ਕਰ ਖੁਦਾ ਦੇ ਜਾ ਕੇ ਬਲੂ ਨੂੰ ਬੱਤੀਆਂ ਤੇ ਮੈਂ ਸੁਦੇ ਕਰ ਜਾ ਕੇ ਰੋਜ਼ਾ ਖੋਲਾਂਗਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋ ਲਾਂਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਦਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕੇ ਹੀ ਰੁੱਖ ਦੀਆਂ ਆਪਸ ਵਿੱਚ ਸ਼ਾਖਾਂਾਂ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਕੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਅਰ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਓਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆ ਇਬਾਦਤਾਂ ਸਾਂਝੀ ਅਰਦਾਸ ਓ ਸਾਂਝੀ ਆ ਇਬਾਦਤਾਂ ਤੇ ਸਾਂਝ ਅਰਦਾਸੇ ਏ ਕੋਈ ਪਰਵਾਰ ਬੈਠਾ ਇਹ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਨਵਾਜਿਆ ਮੈਂ ਬਾਬਾ ਜੀ ਆਪ ਬਹੁਤ ਅੱਛਾ ਆਪ ਨੂੰ ਮੈਂ ਨਾਮ ਦੇਣਾ ਸਤਿ ਸ੍ਰੀ ਅਕਾਲ ਬੰਗਲ ਨੂੰ ਖਾਲਸਾ ਇੱਕ ਕੋ ਹੋਣਾ ਰਹਿ ਗਿਆ ਹ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਸਤਿ ਸਤਿ ਓ ਬੋਲੋ ਸੋ ਨਿਹਾਲ ਜੀ سچری دوستو جس میں آئے